europe ਦੀਆਂ ਕਈ ਕੰਟਰੀਆਂ ਜਿਹੜੀਆਂ ਬਹੁਤ ਜ਼ਿਆਦਾ ਪਰੇਸ਼ਾਨ ਨੇ immigration ਨੂੰ ਲੈ ਕੇ, ਉਹਦੇ ਉੱਤੇ ਵੀ ਬਹੁਤ ਸਖਤਾਈ ਹੋ ਗਈ ਆ ਤੇ ਕਈ ਪੰਜਾਬੀਆਂ ਨੂੰ ਭਾਰਤ ਵਾਪਸ ਮੋੜਿਆ ਗਿਆ ਆ। ਬਹੁਤ ਉਹਨਾਂ ਦੇ ਉੱਤੇ ਨਿਗਾਹ ਰੱਖੀ ਗਈ ਆ। ਸਪੇਨ ਦੇ ਵਿੱਚ ਕੀ ਕਾਰਨ ਰਿਹਾ ਆ ਲੋਕਾਂ ਨੂੰ, ਕਿਉਂ ਇੱਥੇ ਦੀ ਸਰਕਾਰ ਜਿਹੜੀ ਆ ਉਹ ਡਬਲ ਮਾਈਂਡਡ ਹੋਈ ਆ immigration ਨੂੰ ਲੈ ਕੇ? ਇੱਥੇ ਜਿਹੜੇ ਲੋਕ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਆ ਜਾਂ ਚੋਰੀਆਂ ਡਕੈਤੀਆਂ ਜਾਂ ਕੋਈ ਇਹੋ ਜਿਹਾ ਕੰਮ ਕਰ ਰਹੇ ਨੇ, ਤਾਂ ਜਿਨ੍ਹਾਂ ਦੇ ਉੱਤੇ ਪੈਨਲ ਲੱਗੂਗਾ ਜਾਂ ਤੁਹਾਡੇ ਉੱਤੇ ਕੋਈ ਧਾਰਾ ਲੱਗੂਗੀ। europe ਦੇ ਵਿੱਚ ਵੱਧ ਰਹੀ ਆ ਸਖਤਾਈ ਤੇ ਬਹੁਤ ਸਾਰੇ ਲੋਕ ਨੇ ਪਰੇਸ਼ਾਨ ਕੰਮਾਂ ਕਾਰਾਂ ਨੂੰ ਲੈ ਕੇ। ਕੰਮਾਂ ਕਾਰਾਂ ਦੇ ਹਾਲਾਤ ਵਿਗੜ ਰਹੇ ਨੇ ਤੇ ਕਈ ਲੋਕ europe ਨੂੰ ਛੱਡ ਕੇ ਜਾਣ ਦਾ ਫੈਸਲਾ ਕਰ ਰਹੇ ਨੇ ਤੇ ਕਈ ਮੁੜ ਰਹੇ ਨੇ ਪੰਜਾਬ ਨੂੰ। ਬਹੁਤ ਸਾਰੀਆਂ ਉਹ ਸੱਚੀਆਂ ਗੱਲਾਂ ਨੇ ਜਿਹੜੀਆਂ ਲੋਕਾਂ ਕੋਲੋਂ ਅਧੂਰੀਆਂ ਰਹਿ ਜਾਂਦੀਆਂ ਨੇ। ਹਮੇਸ਼ਾ ਕਈ ਲੋਕ ਇਹ ਵੀਡੀਓ ਪਾ ਕੇ ਦੱਸਦੇ ਰਹਿੰਦੇ ਆ ਤੇ ਆਹ ਬਹੁਤ ਸੋਹਣਾ ਆ ਤੇ ਆਹ ਬਹੁਤ ਸੋਹਣਾ ਆ, ਅੰਦਰਲਾ ਸੱਚ ਕੋਈ ਵੀ ਨਹੀਂ ਦੱਸਦਾ। ਅਸਲ ਵਿੱਚ ਅੰਦਰਲਾ ਸੱਚ ਇਹ ਆ ਕਿ ਲੋਕਾਂ ਦੀ ਗਿਣਤੀ ਜਿੱਥੇ ਵੱਧ ਰਹੀ ਆ ਕਈ ਮੁਲਕਾਂ ਦੇ ਵਿੱਚ, ਤੇ europe ਦੀਆਂ ਕਈ ਕੰਟਰੀਆਂ ਜਿਹੜੀਆਂ ਬਹੁਤ ਜ਼ਿਆਦਾ ਪਰੇਸ਼ਾਨ ਨੇ immigration ਨੂੰ ਲੈ ਕੇ, ਵੱਧਦੀ ਹੋਈ immigration ਦੀ ਆਬਾਦੀ ਨੂੰ ਲੈ ਕੇ, ਕੰਮਾਂ ਕਾਰਾਂ ਨੂੰ ਲੈ ਕੇ, ਕੱਚੇ ਬੰਦਿਆਂ ਨੂੰ ਲੈ ਕੇ ਬਹੁਤ ਤਰ੍ਹਾਂ ਦੀ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ europe ਸਰਕਾਰ ਜਿਹੜੀ ਆ ਉਹ ਕ੍ਰੇਜ਼ੀਜ਼ ਤੋਂ ਬਚਣ ਵਾਸਤੇ ਸਖਤਾਈ ਕਰ ਰਹੀ ਆ। ਜਿੱਥੇ ਜਰਮਨ ਨੇ ਫਰਾਂਸ ਦੇ ਨਾਲ ਜਿਹੜਾ ਬਾਰਡਰ ਲੱਗਦਾ ਆ, ਉਸ ਬਾਰਡਰ ਦੇ ਉੱਤੇ ਸਖਤਾਈ ਕਰ ਦਿੱਤੀ ਆ। ਇਹ ਤੋਂ ਇਲਾਵਾ ਇਟਾਲੀਆ ਦੇ ਵਿੱਚ ਜੋ ਅੱਠ ਮਹੀਨੇ ਵਾਲੇ ਪੇਪਰ ਸੀਗੇ, ਉਹਨਾਂ ਤੇ ਬਹੁਤ ਲੋਕ ਜਾਅਲੀ ਵਰਕ ਪਰਮਿਟ ਲਾ ਕੇ ਆਉਂਦੇ ਸੀਗੇ ਪੰਜਾਬ ਤੋਂ ਵੀਜ਼ਾ ਲਗਵਾ ਕੇ, ਯਾਨੀ ਕਿ ਮਾਲਕ ਕੋਲੋਂ ਕੰਮ ਨਹੀਂ ਹੁੰਦਾ ਸੀ, ਸਿਰਫ ਪੈਸਿਆਂ ਵਾਸਤੇ ਹੀ ਕੰਮ ਕਰਦੇ ਸੀ, ਕੰਮ ਹੋਰਾਂ ਕੰਟਰੀਆਂ ਦੇ ਵਿੱਚ ਜਾ ਕੇ ਕਰਨਾ ਪੈਂਦਾ ਸੀਗਾ। ਉਹਦੇ ਉੱਤੇ ਵੀ ਬਹੁਤ ਸਖਤਾਈ ਹੋ ਗਈ ਆ ਤੇ ਕਈ ਪੰਜਾਬੀਆਂ ਨੂੰ ਭਾਰਤ ਵਾਪਸ ਮੋੜਿਆ ਗਿਆ ਆ। ਬਹੁਤ ਉਹਨਾਂ ਦੇ ਉੱਤੇ ਨਿਗਾਹ ਰੱਖੀ ਗਈ ਆ ਜਿਹੜੇ ਲੋਕ ਇਹੋ ਜਿਹਾ ਕੰਮ ਕਰ ਰਹੇ ਨੇ। ਇਹ ਤੋਂ ਇਲਾਵਾ ਇਟਲੀ ਦੇ ਵਿੱਚ ਖਾਸ ਤੌਰ ਤੇ ਕਈ ਲੋਕ ਇਟਲੀ ਨੂੰ ਛੱਡ ਕੇ ਹੋਰਾਂ ਕੰਟਰੀਆਂ ਦੇ ਵਿੱਚ ਮੂਵ ਹੋ ਰਹੇ ਨੇ। ਉਹ ਕਿਉਂ ਹੋ ਰਹੇ ਨੇ, ਕਾਰਨ ਕੀ ਆ? ਕਾਰਨ ਅਸਲ ਵਿੱਚ ਵੱਧਦੀ ਹੋਈ ਮਹਿੰਗਾਈ, ਇਨਕਮ, ਖਰਚਾ, ਬਹੁਤ ਟੈਕਸ, ਰਿਹਾਇਸ਼ਾਂ ਮਹਿੰਗੀਆਂ ਹੋਣ ਕਾਰਨ ਤੇ ਜੋ ਘਰ ਦਾ ਜਿਹੜਾ ਬਜਟ ਆ ਉਹ ਨਾ ਪੂਰਾ ਹੋਣ ਕਾਰਨ, ਜਿਹੜਾ ਲੋਕਾਂ ਨੂੰ ਆਮਦਨ ਦੇ ਸਾਧਨ ਘੱਟ ਹੋਣ ਕਾਰਨ ਤੇ ਲੋਕਾਂ ਨੂੰ ਛੱਡ ਕੇ ਹੋਰ ਮੁਲਕਾਂ ਦੇ ਵਿੱਚ ਮੂਵ ਹੋਣਾ ਪੈ ਰਿਹਾ ਆ। ਇਹ ਤੋਂ ਇਲਾਵਾ ਪੁਰਤਗਾਲ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਹਮੇਸ਼ਾ immigration ਖੁੱਲ੍ਹੀ ਰਹੀ ਆ, ਤਿੰਨ ਸਾਲ ਬਾਅਦ ਪਾਸਪੋਰਟ ਮਿਲ ਜਾਂਦਾ ਆ, ਤੇ ਉੱਥੇ ਦੀ ਸਰਕਾਰ ਨੇ ਯਕਦਮ ਜਿਹੜਾ ਵਾ ਉਹ ਲੋਕ ਲਾ ਦਿੱਤਾ ਕਿ ਜਿਹੜੇ ਲੋਕ ਸਿਰਫ ਪੇਪਰ ਲੈਣ ਹੀ ਉੱਥੇ ਜਾਂਦੇ ਸੀ, ਉਹਨਾਂ ਦੇ ਉੱਤੇ ਜਿਹੜੀ ਆ ਸਖਤਾਈ ਕਰ ਦਿੱਤੀ ਆ ਪੁਰਤਗਾਲ ਗੌਰਮੈਂਟ ਵੱਲੋਂ। ਹੁਣ ਪੁਰਤਗਾਲ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਛੇਤੀ ਇੱਕ ਵੀਡੀਓ ਕਰ ਰਹੇ ਆ, ਜਿਸ ਵੀਡੀਓ ਦੇ ਵਿੱਚ ਦੱਸਾਂਗੇ ਕਿ ਪੁਰਤਗਾਲ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਕਾਨੂੰਨ ਆ ਰਹੇ ਆ ਤੇ ਕਿੱਦਾਂ ਕਰਕੇ ਜਿਹੜਾ ਪੁਰਤਗਾਲ ਆਉਣ ਵਾਲੇ ਸਮੇਂ ਦੇ ਵਿੱਚ ਉਹ immigration ਨੂੰ ਲੈ ਕੇ ਕੀ ਕਰਨ ਜਾ ਰਿਹਾ ਆ। ਹੁਣ ਇਹ ਤੋਂ ਇਲਾਵਾ ਸਪੇਨ ਲਾ ਲਓ, ਸਪੇਨ ਦੇ ਵਿੱਚ ਤਿੰਨ ਸਾਲ ਵਾਲੇ ਪੇਪਰ ਜਿਹੜੇ ਆ ਉਹ ਮਿਲਦੇ ਸੀ ਜਾਂ ਮਿਲ ਰਹੇ ਨੇ। ਬਹੁਤ ਸਾਰੀਆਂ ਅਫਵਾਹਾਂ ਉੱਡ ਰਹੀਆਂ ਆ ਕਿ ਦੋ ਸਾਲ ਵਾਲੇ ਪੇਪਰ ਜਿਹੜੇ ਆ ਉਹ ਹੋ ਗਏ ਆ, immigration ਜਿਹੜੀ ਆ ਤਿੰਨ ਸਾਲ ਤੋਂ ਦੋ ਸਾਲ ਦੀ ਕਰ ਦਿੱਤੀ ਆ, ਯਾਨੀ ਕਿ ਇੱਦਾਂ ਦਾ ਕੁਛ ਵੀ ਨਹੀਂ ਹੋਇਆ। ਜਿਹੜੇ ਰਾਈਗੋ ਸੋਸ਼ੀਆਲ ਵਾਲੇ ਪੇਪਰ ਆ ਉਹ ਤਿੰਨਾਂ ਸਾਲਾਂ ਬਾਅਦ ਬਣਦੇ ਆ, ਜਿਹੜੇ ਰਾਈਗੋ ਜਾਂ ਇਨਫੋਰਮੇਸ਼ਨ ਵਾਲੇ ਆ ਉਹ ਦੋ ਸਾਲ ਬਾਅਦ ਬਣਦੇ ਆ। ਦੋ ਸਾਲ ਤੋਂ ਪਹਿਲਾਂ ਪੇਪਰ ਲੈਣ ਵਾਸਤੇ ਅਸੀਂ ਕਈ ਵੀਡੀਓ ਦੱਸੀਆਂ ਹੋਈਆਂ ਕਰਕੇ ਤੇ ਉਹ ਕਿਵੇਂ ਕਿਵੇਂ ਕਰਕੇ ਕਿਹੜਾ ਕਿਹੜਾ ਪ੍ਰੋਸੀਜਰ ਫੋਲੋ ਕਰਨਾ ਪੈਂਦਾ। ਤੇ ਕਈ ਲੋਕ ਜਿਹੜੇ ਆ ਠੱਗੇ ਵੀ ਜਾ ਰਹੇ ਆ। ਠੱਗੇ ਕਿੱਦਾਂ ਜਾ ਰਹੇ ਆ? ਕਈ ਬਣਾ ਕੇ ਸਕੈਮ ਕਰ ਰਹੇ ਆ ਇੰਟਰਨੈਟ ਦੇ ਉੱਤੋਂ, ਫੇਸਬੁੱਕ ਵਗੈਰਾ ਤੇ ਜਾਂ YouTube ਦੇ ਉੱਤੇ ਵੀਡੀਓ ਪਾ ਕੇ, ਤੇ ਕਈਆਂ ਏਜੰਟਾਂ ਨੂੰ ਜਿਹੜੇ ਨਕਲੀ ਆ ਉਹਨਾਂ ਨੂੰ ਪ੍ਰਮੋਟ ਕਰ ਰਹੇ ਨੇ ਤੇ ਪ੍ਰਮੋਟ ਕਰਕੇ ਉਹ ਲੋਕ ਉਹਨਾਂ ਨੂੰ ਟੈਲੀਫੋਨ ਦੇ ਉੱਤੋਂ ਜਿਹੜੇ ਆ ਗੁੰਮਰਾਹ ਕਰਦੇ ਨੇ। ਗੁੰਮਰਾਹ ਕਰਨ ਤੋਂ ਬਾਅਦ ਜਿਹੜਾ ਪੈਸਾ ਉਹ ਟਰਾਂਸਫਰ ਕਰਾਇਆ ਜਾਂਦਾ ਤੇ ਕਈ ਲੋਕ ਦੁਬਈ ਤੋਂ ਨੇ ਤੇ ਕਈ ਲੋਕ europe ਦੇ ਅੰਦਰ ਇਹ ਕੰਮ ਕਰ ਰਹੇ ਨੇ ਤੇ ਲੋਕਾਂ ਨੂੰ ਠੱਗ ਰਹੇ ਨੇ ਲਗਾਤਾਰ। ਹੁਣ ਸਪੇਨ ਦੇ ਵਿੱਚ ਕੀ ਕਾਰਨ ਰਿਹਾ ਆ ਲੋਕਾਂ ਨੂੰ, ਕਿਉਂ ਇੱਥੇ ਦੀ ਸਰਕਾਰ ਜਿਹੜੀ ਆ ਉਹ ਡਬਲ ਮਾਈਂਡਡ ਹੋਈ ਆ immigration ਨੂੰ ਲੈ ਕੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਖੁੱਲ੍ਹ ਸਕਦੀ ਹੈ immigration ਕਿ ਨਹੀਂ ਖੁੱਲ੍ਹ ਸਕਦੀ ਆ। ਯਾਨੀ ਕਿ ਪ੍ਰੋਬਲਮ ਇੱਥੇ ਆ ਕੇ ਮੁੱਕਦੀ ਆ ਕਿ ਇੱਥੇ ਜਿਹੜੀ ਸਰਕਾਰ ਆ, ਸਰਕਾਰ ਦੇ ਵਿੱਚ ਜਿਹੜੇ ਦੋ ਧਿਰ ਆ, ਇੱਕ ਧਿਰ ਜਿਹੜਾ ਵਾ ਉਹ immigration ਨੂੰ ਲੈ ਕੇ ਬਹੁਤ ਜ਼ਿਆਦਾ ਡਿਫੈਂਸ ਕਰ ਰਿਹਾ immigration ਦੀ, ਦੂਸਰਾ ਜਿਹੜਾ ਆਪੋਜੀਟ ਚੱਲ ਰਿਹਾ ਆ ਕਿ immigration ਨੂੰ ਲੈ ਕੇ ਉਹ ਕਹਿ ਰਿਹਾ ਕਿ ਇਹ ਬਹੁਤ ਜਿਹੜੇ ਇੱਥੇ ਦੇ ਲੋਕ ਆ, ਸਪੈਨਿਸ਼ ਲੋਕ ਆ ਜਾਂ ਇੱਥੋਂ ਦੇ ਜਿਹੜੇ ਲੋਕ ਗੋਰੇ ਆ, ਉਹਨਾਂ ਦੇ ਕੰਮਾਂ ਕਾਰਾਂ ਦੇ ਤੇ ਉਹਨਾਂ ਦੇ ਇਕਨੋਮਿਕਲੀ ਉਹਨਾਂ ਦੇ ਹਾਲਾਤ ਜਿਹੜੇ ਆ ਉਹ ਵਿਗੜਦੇ ਜਾ ਰਹੇ। ਜਿਹੜਾ ਕੰਮ ਉਹਨਾਂ ਨੇ ਕਰਨਾ ਸੀ ਉਹਨਾਂ ਨੂੰ ਉਹ ਕੰਮ ਨਹੀਂ ਮਿਲ ਰਿਹਾ। ਇਵੇਂ ਦੀ ਹੀ ਇਟਲੀ ਦੇ ਵਿੱਚ ਪਰੇਸ਼ਾਨੀ ਆ ਰਹੀ ਆ। ਇਟਲੀ ਤੋਂ ਵੀ ਲੋਕ ਜਿਹੜੇ ਆ ਕਾਫੀ ਮੂਵ ਹੋ ਰਹੇ ਆ ਹੋਰਾਂ ਕੰਟਰੀਆਂ ਦੇ ਵਿੱਚ, ਯਾਨੀ ਕਿ ਇਟਲੀ ਦੇ ਵਿੱਚ ਵੀ ਵੱਧਦੀ ਹੋਈ ਮਹਿੰਗਾਈ, ਸਮੇਂ 'ਤੇ ਜਿਹੜੇ ਟੈਕਸ ਆ ਉਹ ਬਹੁਤ ਵੱਧ ਗਏ ਨੇ, ਰਿਹਾਇਸ਼ਾਂ ਦੇ ਕਿਰਾਏ ਵੱਧ ਗਏ ਨੇ, ਖਰਚੇ ਵੱਧ ਗਏ ਨੇ, ਜਿਹੜੀਆਂ ਤਨਖਾਹਾਂ ਵਾ ਉਹਨਾਂ ਦੇ ਨਾਲ ਘਰ ਦਾ ਗੁਜ਼ਾਰਾ ਨਾ ਚੱਲਣਾ ਤੇ ਬਿਜ਼ਨਸ ਕਾਰੋਬਾਰ ਵਾਲੇ ਲੋਕਾਂ ਦੇ ਵੀ ਪਰੇਸ਼ਾਨੀਆਂ ਆ ਰਹੀਆਂ ਨੇ ਤੇ ਇਸ ਕਰਕੇ ਕਈ ਲੋਕ ਜਿਹੜੇ ਆ ਇਟਲੀ ਤੋਂ ਮੂਵ ਹੋ ਰਹੇ ਨੇ। ਤੇ ਬਹੁਤ ਸਾਰੇ ਲੋਕ ਜਿਵੇਂ ਪੁਰਤਗਾਲ ਦੇ ਵਿੱਚ ਸਿਰਫ ਪੇਪਰ ਬਣਾਉਣ ਹੀ ਜਾਂਦੇ ਸੀਗੇ, ਉਹ ਜਦੋਂ ਪੇਪਰ ਬੰਦ ਹੋ ਗਏ ਨੇ ਉਹ ਪੁਰਤਗਾਲ ਤੋਂ ਮੂਵ ਹੋ ਗਏ ਨੇ। ਤੇ ਹੁਣ ਸਪੇਨ ਦੇ ਵਿੱਚ ਬਹੁਤ ਸਾਰਾ ਜਿਹੜੇ ਲੋਕ ਆ ਇਕੱਤਰ ਹੋ ਰਹੇ ਨੇ, ਕੰਮ ਭਾਲ ਰਹੇ ਨੇ। ਬਹੁਤ ਫੋਨ ਆਉਂਦੇ ਨੇ ਕਿ ਭਾਜੀ ਕੰਮ ਤੇ ਲਵਾ ਦਿਓ, ਕੰਮ ਤੇ ਲਵਾ ਦਿਓ, ਪਰ ਕੰਮ ਇੱਕ ਬੰਦੇ ਵਾਸਤੇ ਹੁੰਦਾ ਤੇ ਚਾਲੀ ਬੰਦੇ ਜਿਹੜੇ ਆ ਉਹ ਕੰਮ ਲੱਭ ਰਹੇ ਨੇ। ਤੇ ਇੱਦਾਂ ਦੀਆਂ ਪਰੇਸ਼ਾਨੀਆਂ ਬੜੀਆਂ ਆ ਰਹੀਆਂ, ਜਿੱਥੇ ਰਿਹਾਇਸ਼ ਦੀ ਪਰੇਸ਼ਾਨੀ ਬੜੀ ਆ ਰਹੀ ਆ। ਰੋਜ਼ਾਨਾ ਜਿਹੜੇ ਬਹੁਤ ਲੋਕ ਆ ਰਹੇ ਨੇ ਤੇ ਨਾਲ ਤੁਹਾਨੂੰ ਪਤਾ ਵਾ ਕਿ ਸਪੇਨ ਵਿੱਚ ਪੱਕੇ ਹੋਣ ਵਾਸਤੇ ਇੰਪਾਦਰੋਨਾਮੈਂਤੋ ਕਰਵਾਉਣੀ ਪੈਂਦੀ ਆ। ਇੰਪਾਦਰੋਨਾਮੈਂਤੋ ਦੇ ਉੱਤੇ ਵੀ ਮਾਫੀਆ ਜਿਹੜਾ ਵਾ ਉਹ ਵੱਡੇ ਪੱਧਰ ਤੇ ਕੰਮ ਕਰ ਰਿਹਾ ਆ, ਜਿੱਥੇ ਜਾਲੀ ਇੰਪਾਦਰੋਨਾਮੈਂਤੋ ਬਣਾ ਕੇ ਦਿੱਤੀਆਂ ਜਾ ਰਹੀਆਂ ਆ ਤੇ ਦੂਸਰੇ ਪਾਸੇ ਜਿਹੜੇ ਲੋਕ ਪੈਸੇ ਲੈ ਕੇ ਕੰਮ ਕਰਵਾਉਂਦੇ ਨੇ, ਉਹਨਾਂ ਨੇ ਵੀ ਆਪਣੇ ਰੇਟ ਜਿਹੜੇ ਆ ਦੋਗਣੇ, ਤਿੱਗਣੇ, ਚੌਗਣੇ ਕਰ ਦਿੱਤੇ ਨੇ। ਇੱਥੋਂ ਦੇ ਹਾਲਾਤ, ਖੇਤੀਬਾੜੀ ਦਾ ਕੰਮ ਆ ਜਾਂ ਜਾਂ ਹੋਟਲ ਰੈਸਟੋਰੈਂਟ ਦਾ ਕੰਮ ਆ, ਗੌਰਮੈਂਟ ਵੱਲੋਂ ਸਖਤਾਈ ਵਧਾਈ ਜਾ ਰਹੀ ਆ। ਦੱਸਿਆ ਜਾ ਰਿਹਾ ਕਿ ਨਵੰਬਰ ਦੇ ਮਹੀਨੇ, ਦਸੰਬਰ ਦੇ ਮਹੀਨੇ ਦੇ ਵਿੱਚ ਸਪੇਨ ਦੇ ਵਿੱਚ ਜਿੰਨੇ ਵੀ ਲੋਕ ਕੱਚੇ ਕੰਮ ਕਰਦੇ ਨੇ, ਉਹਨਾਂ ਦੇ ਕੰਪਨੀਆਂ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਜਿਹੜੇ ਜਿਹੜੇ ਛਾਪੇਮਾਰੀ ਕੀਤੀ ਜਾਵੇਗੀ ਤੇ ਲੋਕਾਂ ਨੂੰ ਜਿਹੜਾ ਵਾ ਸਖਤਾਈ ਦਾ ਸਾਹਮਣਾ ਕਰਨਾ ਪਵੇਗਾ। ਇਹ ਤੋਂ ਇਲਾਵਾ ਕਈ ਲੋਕ ਪੁੱਛਦੇ ਨੇ ਕਿ ਭਾਜੀ ਡਿਪੋਰਟ, ਤੁਸੀਂ ਦੱਸਿਆ ਸੀਗਾ ਪਿੱਛੇ ਜਿਹਾ ਕਿ ਡਿਪੋਰਟ ਵੀ ਹੋ ਸਕਦੇ ਹੋ। ਬਿਲਕੁਲ ਸਹੀ ਗੱਲ ਆ। Europe ਦੀਆਂ ਕੰਟਰੀਆਂ ਆਪਸ ਵਿੱਚ ਇਹਨਾਂ ਦਾ ਜਿਹੜਾ ਵਾ ਧੇਰਿਆ ਉਹ ਗੱਲਬਾਤ ਚੱਲ ਰਹੀ ਆ ਕਿ ਜਿਹੜੇ immigration ਨੂੰ ਲੈ ਕੇ ਲੋਕ ਇੱਥੇ ਦਿਨ ਪਰ ਦਿਨ ਜਿਹੜੇ ਐਂਟਰ ਹੋ ਰਹੇ ਨੇ, ਵੱਖੋ ਵੱਖਰੇ ਬਾਰਡਰਾਂ ਤੋਂ ਐਂਟਰ ਹੋ ਰਹੇ ਨੇ, ਉਹਨਾਂ ਬਾਰਡਰਾਂ ਦੇ ਉੱਤੇ ਸਖਤਾਈ ਵਧਾਉਣ ਤੋਂ ਬਾਅਦ ਜਿਹੜੇ ਲੋਕ ਨਕਲੀ ਅਸਾਈਲਮ ਲੈਂਦੇ ਆ, ਜਿਹੜੇ ਲੋਕ ਝੂਠ ਬੋਲਦੇ ਆ, ਉਹਨਾਂ ਦੇ ਉੱਤੇ ਸਖਤਾਈ ਕੀਤੀ ਜਾਵੇ ਤੇ ਨਾਲ ਨਾਲ ਇੱਥੇ ਜਿਹੜੇ ਲੋਕ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਆ ਜਾਂ ਚੋਰੀਆਂ ਡਕੈਤੀਆਂ ਜਾਂ ਕੋਈ ਇਹੋ ਜਿਹਾ ਕੰਮ ਕਰ ਰਹੇ ਨੇ, ਉਹਨਾਂ ਲੋਕਾਂ ਦੇ ਉੱਤੇ ਸਖਤਾਈ ਵਧਾਈ ਜਾਵੇ। ਤਾਂ ਜਿਨ੍ਹਾਂ ਦੇ ਉੱਤੇ ਪੈਨਲ ਲੱਗੂਗਾ ਜਾਂ ਤੁਹਾਡੇ ਉੱਤੇ ਕੋਈ ਧਾਰਾ ਲੱਗੂਗੀ ਤਾਂ ਤੁਹਾਨੂੰ ਜਿਹੜੇ ਪੇਪਰ ਲੈਣੇ ਔਖੇ ਹੋ ਜਾਣਗੇ Europe ਦੀ ਕਿਸੇ ਵੀ ਕੰਟਰੀ ਦੇ ਵਿੱਚ। ਹੁਣ ਜੇ ਕੋਈ ਲੜਾਈ ਝਗੜਾ ਜਾਂ ਲੜਦਾ ਆ ਜਾਂ ਤੁਹਾਡੇ ਕੋਲ ਹਥਿਆਰ ਫੜਿਆ ਜਾਂਦਾ ਆ ਤੇ ਉਸ ਤੋਂ ਬਾਅਦ ਵੀ ਤੁਹਾਨੂੰ ਸਜ਼ਾ ਸੁਣਾ ਕੇ ਡਿਪੋਰਟ ਕੀਤਾ ਜਾ ਸਕਦਾ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆ ਇਹ ਸਖਤਾਈ ਜਿਹੜੀ ਆ ਹੋ ਰਹੀ ਆ। ਕਈ ਕੇਸ ਰੇਪ ਦੇ ਸਾਹਮਣੇ ਆਉਂਦੇ ਆ ਨਾ, ਰੇਪ ਦੇ ਸਾਹਮਣੇ ਆਉਂਦੇ ਨੇ ਕਿ ਜਿਹੜੇ ਲੋਕ immigration ਦੇ ਲੋਕ ਆ, ਬਾਹਰੋਂ ਆਏ ਹੋਏ ਲੋਕ ਆ, ਉਹ ਕੋਈ ਉਹਨਾਂ ਦਾ ਕ੍ਰਿਮੀਨਲ ਰੈਕੋਰਡ ਆ ਤੇ ਉਹਨਾਂ ਨੂੰ ਵੀ ਇੱਥੇ ਦੇ ਪੇਪਰ ਜਿਹੜੇ ਆ ਕੈਂਸਲ ਕਰਕੇ ਤੇ ਬਾਅਦ ਵਿੱਚ ਅਦਾਲਤ ਵੱਲੋਂ ਡਿਪੋਰਟ ਕਰ ਦਿੱਤਾ ਜਾਊਗਾ। ਤੇ ਬਹੁਤ ਜ਼ਿਆਦਾ ਜਿਹੜੀ ਆ ਉਹ ਸਖਤਾਈ ਜਿਹੜੀ ਆ ਉਹ ਵੱਧ ਰਹੀ ਆ। ਇਹ ਤੋਂ ਇਲਾਵਾ ਇੱਕ ਕੈਨੇਡਾ ਤੋਂ ਵੀ ਖਬਰ ਸਾਹਮਣੇ ਆਈ ਆ। ਕੈਨੇਡਾ ਦੇ ਵਿੱਚ ਇੱਕ ਪਰਿਵਾਰ ਨੂੰ ਧਮਕੀ ਦਿੱਤੀ ਗਈ, ਜੋ ਕਾਲ ਜਿਹੜੀ ਆ ਉਹ ਸਪੇਨ ਤੋਂ ਗਈ ਸੀ ਕਿ ਜਿਹੜੀ ਉਹ ਧਮਕੀ ਦੇਣ ਵਾਲੇ ਸਰੀ ਤੋਂ ਦੱਸਿਆ ਜਾ ਰਿਹਾ ਆ ਤੇ ਉੱਥੇ ਜਿਹੜੀ ਆ ਉਹਨਾਂ ਤੇ ਫਾਇਰਿੰਗ ਹੋਈ ਆ ਤੇ ਬਹੁਤ ਮੰਦਭਾਗੀ ਖਬਰ ਆ। ਤੇ ਇਹ ਤੋਂ ਇਲਾਵਾ ਜਿੰਨਾ ਵੀ ਲੋਕ ਵੱਧ ਰਹੇ ਨੇ, ਕੰਮਕਾਰ ਘਟੇ ਹੋਏ ਨੇ, ਕਿਸੇ ਨੇ ਰੋਟੀ ਤਾਂ ਖਾਣੀ ਆ, ਕਿੱਥੋਂ ਖਾਣੀ ਆ, ਤੁਹਾਨੂੰ ਵੀ ਪਤਾ ਆ ਕਿ ਇਹ ਜਿਹੜੇ ਲੋਕ ਵਿਹਲੇ ਰਹੇ ਆ, ਕੰਮਕਾਰ ਨਹੀਂ ਕੀਤਾ ਹੋਇਆ, ਪੰਜਾਬ ਤੋਂ ਜਾਂ ਹੋਰਾਂ ਕੰਟਰੀਆਂ ਤੋਂ ਆਏ ਆ, ਤੇ ਉਹਨਾਂ ਨੇ ਵੀ ਆਪਣਾ ਉਹ ਤਰੀਕਾ ਅਪਣਾਉਣਾ ਆ ਜਿਹੜੇ ਤਰੀਕੇ ਦੇ ਨਾਲ ਉਹ ਪਹਿਲਾਂ ਵੀ ਜਿਹੜਾ ਉਹ ਕੰਮ ਕਰਦੇ ਆ ਰਹੇ ਨੇ। ਇਹੋ ਜਿਹਾ ਵੱਧਦੇ ਆ ਜੀ ਅਗਲੀਆਂ ਖਬਰਾਂ ਵੱਲ। ਇਹ ਤੋਂ ਇਲਾਵਾ ਤੁਹਾਨੂੰ ਦੱਸਦੇ ਆ ਜੀ, ਕ੍ਰਿਪਟੋ ਮਾਰਕੀਟ ਬਾਰੇ ਵੀ ਜਾਣਕਾਰੀ ਦੇ ਰਹੇ ਆ, ਤੇ ਕ੍ਰਿਪਟੋ ਮਾਰਕੀਟ ਦੇ ਵਿੱਚ ਜੰਪ ਆ ਰਿਹਾ ਆ ਤੇ ਕ੍ਰਿਪਟੋ ਮਾਰਕੀਟ ਜੰਪ ਲੈ ਰਹੀ ਆ, ਤੇ ਪਰ ਰਿਸਕ ਤੁਹਾਡੇ ਤੇ ਆ। ਕਈ ਵਾਰੀ ਬਹੁਤ ਲੋਕ ਅੰਦਾਜ਼ਾ ਲਗਾ ਕੇ ਬੈਠੇ ਹੁੰਦੇ ਆ ਕਿ ਮਾਰਕੀਟ ਚੜ੍ਹੇਗੀ ਤੇ ਬਾਅਦ ਵਿੱਚ ਮਾਰਕੀਟ ਡਿੱਗ ਜਾਂਦੀ ਆ, ਜਿਹਦੇ ਉੱਤੇ ਵੇਟ ਕਰਨੀ ਪੈਂਦੀ ਆ ਕਈ ਲੋਕਾਂ ਨੂੰ ਕਿ ਕ੍ਰਿਪਟੋ ਮਾਰਕੀਟ ਜਿਹੜੀ ਆ ਉਹ ਥੱਲੇ ਡਿੱਗ ਪਈ ਆ। ਤੇ ਬਿਟਕੁਆਇਨ ਨੇ ਇੱਕ ਜੰਪ ਲਿਆ ਆ, ਇਹ ਤੋਂ ਇਲਾਵਾ ਹੋਰ ਵੀ ਜਿਹੜੇ ਕੁਆਇਨਸ ਆ ਉਹ ਜੰਪ ਲੈ ਰਹੇ ਆ, ਤੇ ਕਾਫੀ ਜਿਹੜੇ ਕ੍ਰਿਪਟੋ ਦੇ ਵਿੱਚ ਇੰਟਰਸਟ ਰੱਖਦੇ ਆ ਤੇ ਉਹ ਬਹੁਤ ਸਾਰਾ ਪੈਸਾ ਜਿਹੜਾ ਇਨਵੈਸਟਮੈਂਟ ਕਰ ਰਹੇ ਆ। ਪਰ ਇਹ ਇੱਕ ਰਿਸਕ ਦੀ ਤਰ੍ਹਾਂ ਆ, ਜੂਏ ਦੀ ਤਰ੍ਹਾਂ ਆ, ਤੁਹਾਡਾ ਪੈਸਾ ਖਰਾਬ ਵੀ ਹੋ ਸਕਦਾ ਆ। ਤੇ ਇਸ ਲਈ ਅਸੀਂ ਕਈ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਆਪਣਾ ਪੈਸਾ ਧਿਆਨ ਨਾਲ ਲਗਾਓ, ਤੁਹਾਡੇ ਹੱਥ ਵੱਸ ਆ। ਬਹੁਤ ਬਹੁਤ ਧੰਨਵਾਦ ਜੀ।